ਹਾਂਜੀ ਦੋਸਤੋ, ਆਪਾਂ ਹੱਕ ਸੱਚ ਦੀ ਅਵਾਜ਼ ਤੇ ਚੈਨਲ 'ਤੇ ਅੱਜ ਫੇਰ ਇੱਕ ਨਵੀਂ ਜਾਣਕਾਰੀ ਜਾਂ ਇੱਕ ਨਵੇਂ ਮੁੱਦੇ 'ਤੇ ਗੱਲ ਕਰਦੇ ਹਾਂ, ਕਿਉਂਕਿ ਅੱਜ ਆਪਣਾ ਜਿਹੜਾ ਟੋਪਿਕ ਰਹੂਗਾ ਉਹ ਰਹੂਗਾ ਵਾਤਾਵਰਨ ਸੰਬੰਧੀ। ਕਿਉਂਕਿ ਵਾਤਾਵਰਨ ਸੰਬੰਧੀ ਜਿਹੜਾ ਟੋਪਿਕ ਹੈ, ਇਹ ਸਿਕਸ ਕਲਾਸ ਤੋਂ ਲੈ ਕੇ, ਛੇਵੀਂ ਕਲਾਸ ਤੋਂ ਲੈ ਕੇ ਦਸਵੀਂ, ਪਲੱਸ ਟੂ ਤੱਕ, ਬਾਰ੍ਹਵੀਂ ਤੱਕ ਜਿਹੜੇ ਬੱਚੇ ਪੜ੍ਹਦੇ ਆ, ਉਹਨਾਂ ਦੇ ਕੀ ਹੈ, ਉਹਨਾਂ ਦੇ ਨਾਲ ਵੀ ਕੀ ਹੈ ਰਿਲੇਟਡ ਰਹੂਗਾ, ਉਹਨਾਂ ਨੂੰ ਵੀ ਕੀ ਹੈ ਇਹਦੇ ਵਿੱਚ ਕੁਛ ਸਿੱਖਣ ਨੂੰ ਮਿਲੂਗਾ। ਤਾਂ ਆਪਾਂ ਗੱਲ ਕਰਦੇ ਹਾਂ ਅੱਜ ਵੱਧ ਰਹੇ ਵਾਤਾਵਰਨ ਦੇ ਬਾਰੇ, ਐਨਵਾਇਰਮੈਂਟ ਜਾਂ ਵਾਤਾਵਰਨ। ਵਾਤਾਵਰਨ ਦੇ ਵਿੱਚ ਜਿਹੜਾ ਦਿਨ ਬਰ ਦਿਨ ਜਾਂ ਦਿਨੋਂ ਦਿਨ ਹੋ ਰਿਹਾ ਵਾਧਾ, ਇਹ ਬੜੀ ਚਿੰਤਾ ਦਾ ਵਿਸ਼ਾ, ਕਿਉਂਕਿ ਜਿਹੜਾ ਵਾਤਾਵਰਨ ਦੇ ਵਿੱਚ ਵਾਧਾ ਹੋ ਰਿਹਾ ਹੈ, ਸਾਡਾ ਤਾਪਮਾਨ ਹੈ ਜਿਹੜਾ ਦਿਨੋਂ ਦਿਨ ਕੀ ਆ ਉਹ ਵੱਧਦਾ ਜਾ ਰਿਹਾ ਹੈ। ਉਹਦੇ ਪਿੱਛੇ ਕਈ ਕਾਰਨ ਨੇ, ਤਾਂ ਸਾਨੂੰ ਇਹਨਾਂ ਕਾਰਨਾਂ ਨੂੰ ਸਮਝਣ ਦੀ ਲੋੜ ਹੈ ਅਤੇ ਸਮਾਜ ਨੂੰ ਕੀ ਹੈ ਸਮਝਾਉਣ ਦੀ ਲੋੜ ਹੈ ਅਤੇ ਵੱਧ ਤੋਂ ਵੱਧ ਸਾਡੇ ਵਾਤਾਵਰਨ ਦੇ ਬਾਰੇ ਕੀ ਹੈ ਸਾਨੂੰ ਸੋਚਣ ਦੀ ਲੋੜ ਹੈ ਅਤੇ ਸਮਝਣ ਦੀ ਲੋੜ ਹੈ ਅਤੇ ਸਾਨੂੰ ਇਹਦੀ ਸਾਂਭ ਸੰਭਾਲ ਕਰਨ ਦੀ ਲੋੜ ਹੈ। ਕਿਉਂਕਿ ਜਿਹੜਾ ਵਾਤਾਵਰਨ ਦੇ ਵਿੱਚ ਹੋ ਰਹੀ ਤਬਦੀਲੀ ਦਾ ਸਭ ਤੋਂ ਵੱਡਾ ਕਾਰਨ ਆ ਜਿਹੜੇ ਇੱਥੇ ਦਰੱਖਤ ਹੈਗੇ, ਦਰੱਖਤਾਂ ਦੀ ਕਟਾਈ ਸਭ ਤੋਂ ਵੱਡਾ ਕਾਰਨ ਇਹ ਵੀ ਹੈ ਕਿ ਪੰਜਾਬ ਦੇ ਵਿੱਚ ਜ਼ਿਆਦਾਤਰ ਅਸੀਂ ਦੇਖੀਏ ਤਾਂ ਪਹਿਲਾਂ ਨਾਲੋਂ ਕੀ ਹੈ ਤਾਪਮਾਨ ਜਿਹੜਾ ਉਹ ਬਹੁਤ ਜਲਦੀ ਕੀ ਹੈ ਬਹੁਤ ਜ਼ਿਆਦਾ ਮ ਆਪਾਂ ਕਹਿ ਸਕਦੇ ਹਾਂ ਬਦਲਾਅ ਹੋਇਆ, ਵਧਿਆ ਹੈਗਾ ਤਾਪਮਾਨ। ਉਂਝ ਤਾਂ ਇਹ ਲਗਭਗ ਸਾਰੇ ਇੰਡੀਆ ਦੇ ਵਿੱਚ ਹੀ ਵਧਿਆ, ਪਰ ਇਹਦਾ ਵੱਡਾ ਕਾਰਨ ਆ ਜਿਹੜਾ ਬਣਿਆ ਗਾ ਉਹ ਦਰੱਖਤਾਂ ਦੀ ਕਟਾਈ ਬਣੀ ਆ। ਪੰਜਾਬ ਦੇ ਵਿੱਚ ਜਿਹੜਾ ਤਾਪਮਾਨ ਹੈ ਉਹ ਲਗਭਗ ਲਗਭਗ ਜੇ ਦੇਖਿਆ ਜਾਵੇ ਤਾਂ ਉਹ ਉਣੰਜਾ ਡਿਗਰੀ ਤੱਕ ਪਹੁੰਚ ਗਿਆ ਸੀਗਾ। ਉਣੰਜਾ ਡਿਗਰੀ ਕੀ ਐਤਕੀ ਤਾਪਮਾਨ ਆ ਜਿਹੜਾ ਉਹ ਆਪਣੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਕੀ ਹੈ ਉਹ ਦੇਖਣ ਨੂੰ ਮਿਲਿਆ, ਮਾਪਿਆ ਗਿਆ ਗਾ ਕਿ ਇੰਨੀ ਗਰਮੀ ਦੇ ਵਿੱਚ ਜਿਹੜੇ ਜੀਵਨ ਹੈ ਉਹਦਾ ਕੀ ਇੱਕ ਬੜਾ ਕੀ ਕਹਿ ਸਕਦੇ ਹਾਂ ਕਠਿਨਾਈ ਭਰਾ ਹੋ ਸਕਦਾ। ਤਾਂ ਸਾਨੂੰ ਇਹਦੇ ਸੰਬੰਧ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਅਤੇ ਵੱਧ ਤੋਂ ਵੱਧ ਕੀ ਹੈ ਦਰੱਖਤ ਲਾਉਣ ਦੀ ਲੋੜ ਹੈ। ਅਤੇ ਤਾਂ ਸਾਨੂੰ ਇਹਦੇ ਸੰਬੰਧ ਦੇ ਵਿੱਚ ਜਿਹੜੀਆਂ ਵਾਤਾਵਰਨ ਸੰਬੰਧੀ ਹੋ ਰਹੀਆਂ ਤਬਦੀਲੀਆਂ ਨੇ, ਉਹਨਾਂ ਦਾ ਵੀ ਕੀ ਹੈ ਇੱਕ ਵੱਡਾ ਕਾਰਨ ਆ ਇਹਦੇ ਪਿੱਛੇ, ਕਿਉਂਕਿ ਜਿਹੜੇ ਅਸੀਂ ਦੇਖ ਜਿਵੇਂ ਦੇਖਦੇ ਹਾਂ ਕਿ ਏ ਸੀ ਨੇ ਜਿਹੜੇ, ਉਹਨਾਂ ਦੇ ਵਿੱਚੋਂ ਕੀ ਹੈ ਇੱਕ ਉਹ ਵੀ ਇੱਕ ਕਹਿ ਸਕਦੇ ਹਾਂ ਗਰਮੀ ਦਾ ਇੱਕ ਵੱਡਾ ਕਾਰਨ ਆ। ਕਾਰਨ ਇਹ ਹੈ ਕਿ ਜਿਹੜੀ ਉਹਨਾਂ ਦੇ ਵਿੱਚੋਂ ਇੱਕ ਗੈਸ ਨਿਕਲਦੀ ਹੈ, ਜਿਹੜੀ ਕਿ ਸਾਡੀ ਧਰਤੀ ਦੀ ਓਜ਼ੋਨ ਪਰਤ ਹੈ, ਧਰਤੀ ਦੀ ਜਿਹੜੀ ਓਜ਼ੋਨ ਪਰਤ ਹੈ, ਉਹ ਕੀ ਹੈ ਧਰਤੀ ਤੋਂ ਇੱਕ ਚੌਵੀ ਕਿਲੋਮੀਟਰ ਉੱਪਰ ਕੀ ਹੈ ਓਜ਼ੋਨ ਪਰਤ ਹੈ, ਜਿਹੜੀ ਕਿ ਉਹਦੇ ਵਿੱਚ ਕੀ ਹੈ ਅਸੀਂ ਕਹਿ ਸਕਦੇ ਹਾਂ ਇੱਕ ਜਿਹੜੀਆਂ ਕਿਰਨਾਂ ਹੁੰਦੀਆਂ ਨੇਗੀਆਂ, ਸੂਰਜੀ ਕਿਰਨਾਂ ਪੈਂਦੀਆਂ ਨੇਗੀਆਂ, ਸੂਰਜ ਦੀਆਂ ਪਰਾਬੈਂਗਣੀ ਕਿਰਨਾਂ, ਤਾਂ ਜਿਹੜੀ ਓਜ਼ੋਨ ਪਰਤ ਹੈ ਉਹ ਉਹਨੂੰ ਕੀ ਹੈ ਰੋਕਣ ਦਾ ਕੰਮ ਕਰਦੀ ਹੈ। ਪਰ ਏਸੀਆਂ ਦੇ ਵਿੱਚੋਂ ਜਿਹੜੀ ਗੈਸ ਨਿਕਲਦੀ ਹੈ, ਉਹਨਾਂ ਨਾਲ ਕੀ ਹੈ ਉਹਦੇ ਵਿੱਚ ਕੀ ਹੈ ਛੇਦ ਹੁੰਦੇ ਆ। ਜਿਹੜੇ ਛੇਦ ਹੁੰਦੇ ਆ ਤਾਂ ਜਿਹੜੀਆਂ ਸੂਰਜ ਦੀਆਂ ਪਰਾਬੈਂਗਣੀ ਕਿਰਨਾਂ ਨੇਗੀਆਂ ਸਿੱਧੀਆਂ, ਤਾਂ ਉਹ ਸਾਡੀ ਧਰਤੀ 'ਤੇ ਪੈਂਦੀਆਂ ਨੇਗੀਆਂ। ਸਾਡੀ ਧਰਤੀ 'ਤੇ ਪੈਂਦੀਆਂ ਨੇ ਜਿਹੜੀਆਂ ਉਹ ਪਰਾਬੈਂਗਣੀ ਕਿਰਨਾਂ, ਤਾਂ ਜਿਹਦੇ ਕਾਰਨ ਇਹ ਕੈਂਸਰ ਵਰਗੀਆਂ ਜਾਂ ਹੋਰ ਸਰੀਰਕ ਬਿਮਾਰੀਆਂ ਦਾ ਜਿਹੜਾ ਵਾਧਾ ਉਹ ਦਿਨੋਂ ਦਿਨ ਕੀ ਆ ਹੋ ਰਿਹਾ। ਤਾਂ ਸਾਨੂੰ ਵੱਧ ਤੋਂ ਵੱਧ ਸਾਡੇ ਸਮਾਜ ਦੇ ਵਿੱਚ ਦਰੱਖਤ ਲਾਉਣ ਦੀ ਲੋੜ ਹੈ, ਤਾਂ ਕਿ ਸਾਡਾ ਵਾਤਾਵਰਨ ਹੈ ਜਿਹੜਾ ਉਹ ਬਚ ਸਕੇ। ਪਰ ਜਿਸ ਤਰੀਕੇ ਨਾਲ ਵਾਤਾਵਰਨ ਬਦਲਾਅ ਹੋ ਰਿਹਾ ਹੈ, ਅਸੀਂ ਦੇਖਿਆ ਐਤਕੀ ਪਿਛਲੇ ਸਾਲ ਜਿਹੜੀ ਸਰਦੀ ਹੈ ਜਾਂ ਠੰਡ ਕਹਿ ਦਿੰਦੇ ਹਾਂ ਅਸੀਂ, ਉਹਦਾ ਵੀ ਰਿਕਾਰਡ ਟੁੱਟਿਆ ਅਤੇ ਐਤਕੀ ਗਰਮੀ ਦਾ ਵੀ ਰਿਕਾਰਡ ਟੁੱਟਿਆ। ਤਾਂ ਇਹ ਆਉਣ ਵਾਲਾ ਸਮਾਂ ਜਿਹੜਾ ਬੜਾ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਸੇ ਤਰ੍ਹਾਂ ਹੀ ਗਰਮੀ ਵੱਧਦੀ ਗਈ, ਠੰਡਾਂ ਵੱਧਦੀਆਂ ਗਈਆਂ, ਸਰਦੀਆਂ ਵੱਧਦੀਆਂ ਗਈਆਂ, ਤਾਂ ਜਿਹੜਾ ਜੀਵਨ ਹੈ ਉਹ ਅਸੰਭਵ ਹੋ ਜਾਣਾ। ਤਾਂ ਕਿਤੇ ਨਾ ਕਿਤੇ ਸਮਾਜ ਕੀ ਹੈ ਇਹਦੇ ਲਈ ਜ਼ਿੰਮੇਦਾਰ ਬਣੂਗਾ। ਤਾਂ ਸਮਾਜ ਨੂੰ ਇਹਦੇ ਪ੍ਰਤੀ ਆਪਣੇ ਵਾਤਾਵਰਨ ਨੂੰ ਕੀ ਹੈ ਬਚਾਉਣ ਦੀ ਲੋੜ ਹੈ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਜਿਹੜੀਆਂ ਉਹ ਵਾਤਾਵਰਨ ਨੂੰ ਸੁਰੱਖਿਅਤ ਦੇ ਸ ਹੋ ਸਕੇ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਲਈ ਅਸੀਂ ਖਤਰਾ ਪੈਦਾ ਨਾ ਕਰ ਸਕੀਏ, ਨਾ ਹੋਵੇ, ਤਾਂ ਉਹਨਾਂ ਨੂੰ ਕੀ ਅਸੀਂ ਆਪਣੇ ਕੀ ਹੈ ਵਾਤਾਵਰਨ ਨੂੰ ਸਾਂਭ ਸੰਭਾਲਣ ਦੀ ਲੋੜ ਹੈ। ਸਾਨੂੰ ਇਹਦੇ ਪ੍ਰਤੀ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਜਿੱਥੇ ਵੀ ਸਾਨੂੰ ਕਿਤੇ ਖਾਲੀ ਜਗ੍ਹਾ ਮਿਲਦੀ ਹੈ, ਤਾਂ ਵੱਧ ਤੋਂ ਵੱਧ ਕੀ ਹੈ ਦਰੱਖਤ ਲਗਾਉਣੇ ਚਾਹੀਦੇ ਨੇ, ਤਾਂ ਕਿ ਜਿਹੜਾ ਵਾਤਾਵਰਨ ਦਾ ਤਾਪਮਾਨ ਹੈ ਇਹ ਵੀ ਕੰਟਰੋਲ ਹੋ ਸਕੇ ਅਤੇ ਹੋਰ ਜਿਹੜੀਆਂ ਕ ਮੰਨ ਕੇ ਚੱਲੋ ਆਪਣੇ ਵਾਤਾਵਰਨ ਦੇ ਵਿੱਚ ਬਗਿਣ ਵਿਘਨ ਪੈ ਰਿਹਾ ਜਾਂ ਵਿਗਾੜ ਪੈ ਰਿਹਾ, ਤਾਂ ਇਹਨੂੰ ਕੀ ਹੈ ਕੰਟਰੋਲ ਕੀਤਾ ਜਾ ਸਕਦਾ।
ਤੁਸੀਂ ਸੋਚਿਆ ਦੇਖਿਆ ਹੋਊਗਾ ਕਿ ਜਿਹੜਾ ਤਾਪਮਾਨ ਦੇ ਕਾਰਨ ਹਿਮਾਲਿਆ ਦੀ ਪਰਬਤ ਹੈ ਜਿਹੜੀ, ਉਹ ਬੜੀ ਵੱਡੀ ਗਿਣਤੀ ਦੇ ਵਿੱਚ ਕੀ ਹੈ ਪਿਘਲ ਕੇ ਉਹ ਕੀ ਹੈ ਸਮੁੰਦਰਾਂ ਦੇ ਵਿੱਚ ਆ ਰਹੀ ਹੈ, ਸਮੁੰਦਰਾਂ ਦੇ ਵਿੱਚ ਆ ਰਹੀ ਹੈ। ਉਹ ਤਾਂ ਕੀ ਹੈ, ਹਰ ਇੱਕ ਸਾਲ ਦੋ ਸਾਲ ਇੱਕ ਸਾਲ ਦੇ ਵਿੱਚ ਜਿਹੜਾ ਸਮੁੰਦਰ ਦਾ ਪਾਣੀ ਆ ਇੱਕ ਤੋਂ ਦੋ ਇੰਚ ਕੀ ਆ ਉਹ ਕੀ ਆ ਉਭਾਰ ਹੋ ਰਿਹਾ। ਤਾਂ ਇਹਦੇ ਕਾਰਨ ਜਿੰਨੇ ਵੀ ਸਮੁੰਦਰਾਂ ਦੇ ਨਾਲ ਜਿਹੜੇ ਦੇਸ਼ ਲੱਗਦੇ ਆ, ਉਹਨਾਂ ਨੂੰ ਬੜਾ ਵੱਡਾ ਕੀ ਕਹਿ ਸਕਦੇ ਹਾਂ ਨੁਕਸਾਨ ਹੁੰਦਾ ਜਾਂ ਹੋ ਰਿਹਾ, ਜਾਂ ਜਿਹੜੇ ਛੋਟੇ ਮੋਟੇ ਟਾਪੂ ਸੀਗੇ ਸਮੁੰਦਰਾਂ ਦੇ ਕਿਨਾਰੇ, ਉਹ ਕੀ ਹੈ ਸਮੁੰਦਰ ਦੇ ਵਿੱਚ ਰਲ ਗਏ। ਕਿਉਂਕਿ ਨੈਸ਼ਨਲ ਮੀਡੀਆ ਜਾਂ ਇੰਟਰਨੈਸ਼ਨਲ ਮੀਡੀਆ 'ਤੇ ਤੁਸੀਂ ਕਈ ਵਾਰੀ ਆਪਾਂ ਨਿਊਜ਼ਾਂ ਦੇਖਦੇ ਹਾਂ ਤਾਂ ਪੜ੍ਹਦੇ ਹਾਂ, ਤਾਂ ਉੱਥੇ ਕੀ ਹੈ ਇਹ ਕਾਰਨ ਚਿੰਤਾ ਦਾ ਵਿਸ਼ਾ ਇਹੀ ਹੈ ਕਿ ਜਿਹੜੇ ਸਮੁੰਦਰ ਦੇ ਨਾਲ ਛੋਟੇ ਮੋਟੇ ਦੇਸ਼ ਸੀਗੇ, ਉਹ ਅੱਜ ਸਮੁੰਦਰ ਨੇ ਆਪਣੇ ਅੰਦਰ ਕੀ ਆ ਉਹ ਲਪੇਟ ਲਏ। ਤਾਂ ਇਹ ਕਾ ਲਪੇਟਣ ਦਾ ਕਾਰਨ ਕੀ ਸੀਗਾ ਕਿ ਜਿਹੜਾ ਆਪਣੇ ਵਾਤਾਵਰਨ ਦੇ ਵਿੱਚ ਬਦਲਾਅ ਹੋਇਆ, ਉਹ ਵੱਡਾ ਕਾਰਨ ਆ। ਸਾਡਾ ਇੰਡੀਆ ਦਾ ਜੇ ਦੇਖਿਆ ਜਾਵੇ, ਜ਼ਿਆਦਾਤਰ ਜਿਹੜਾ ਸਮੁੰਦਰ ਦੇ ਨਾਲ ਬੰਬੇ ਹੈ ਜਾਂ ਮੁੰਬਈ ਕਹਿ ਸਕਦੇ ਹਾਂ, ਉਹ ਇਲਾਕਾ ਲੱਗਦਾ। ਉਹਦੇ ਨਾਲ ਇਸ ਤੋਂ ਇਲਾਵਾ ਹੋਰ ਵੀ ਕਈ ਜਿਹੜੇ ਇਲਾਕੇ ਆ, ਸਟੇਟਾਂ ਨੇ, ਉਹ ਵੀ ਲੱਗਦੀਆਂ ਨੇਗੀਆਂ। ਤਾਂ ਉੱਥੇ ਕੀ ਆ ਸਾਨੂੰ ਵੱਡੇ ਵੱਡੇ ਜਿਹੜੇ ਸਮੁੰਦਰੀ ਕਹਿ ਸਕਦੇ ਹਾਂ ਭੁਚਾਲ ਆਉਂਦੇ ਆ, ਉੱਥੇ ਹਜ਼ਾਰਾਂ ਹੀ ਗਿਣਤੀ ਦੇ ਵਿੱਚ, ਲੱਖਾਂ ਹੀ ਗਿਣਤੀ ਦੇ ਵਿੱਚ ਪਸ਼ੂ ਪੰਛੀ ਲਾਓ ਜਾਂ ਹੋਰ ਵੱਡਾ ਨੁਕਸਾਨ ਆ ਕੀ ਉਹਨਾਂ ਦਾ ਹੁੰਦਾ ਗਾ। ਤਾਂ ਇਹਦੇ ਕਰਕੇ ਇਹੋ ਜਿਹੀਆਂ ਜਿਹੜੀਆਂ ਵੱਡੀਆਂ ਘਟਨਾਵਾਂ ਨੇ, ਉਹਨਾਂ ਨੂੰ ਵੀ ਰੋਕਣ ਦੀ ਲੋੜ ਹੈ। ਅਤੇ ਸਮਾਜ ਦੇ ਵਿੱਚ ਸਾਨੂੰ ਜਿਹੜਾ ਜ਼ਿਆਦਾਤਰ ਚਿੰਤਾ ਦਾ ਵਿਸ਼ਾ ਇਹੀ ਬਣਿਆ ਹੋਇਆ ਕਿ ਦਰੱਖਤਾਂ ਦੀ ਜਿਹੜੀ ਕਟਾਈ ਹੈ, ਉਹ ਦਿਨੋਂ ਦਿਨ ਕੀ ਹੈ ਵੱਧ ਹੋ ਰਹੀ ਹੈ। ਤਾਂ ਸਾਨੂੰ ਆਪਣੇ ਦਰੱਖਤਾਂ ਨੂੰ ਵੱਧ ਤੋਂ ਵੱਧ, ਆਪਣੇ ਵਾਤਾਵਰਨ ਨੂੰ ਬਚਾਉਣ ਲਈ ਤਾਂ ਸਾਨੂੰ ਕੀ ਹੈ ਵੱਧ ਤੋਂ ਵੱਧ ਦਰੱਖਤ ਲਗਾਉਣੇ ਚਾਹੀਦੇ ਆ, ਤਾਂ ਕਿ ਸਾਡਾ ਜਿਹੜਾ ਵਾਤਾਵਰਨ ਆ ਉਹ ਕੀ ਹੈ ਸਾਨੂੰ ਸ਼ਾਂਤ ਅਤੇ ਇੱਕ ਆਰਾਮਦਾਇਕ ਜਾਂ ਕਹਿ ਸਕਦੇ ਹਾਂ ਅਸੀਂ ਵਾ ਆਕਸੀਜਨ ਦੀ ਭਰਮਾਰ ਹੈ ਜਿਹੜੀ ਉਹ ਜ਼ਿਆਦਾ ਹੋ ਸਕੇ ਵਾਤਾਵਰਨ ਦੇ ਵਿੱਚ। ਕਿਉਂਕਿ ਹੁਣ ਜਿਹੜੀ ਆਕਸੀਜਨ ਦੀ ਮਾਤਰਾ ਹੈ, ਉਹ ਕਾਰਬਨ ਡਾਈਆਕਸਾਈਡ ਜਿਹੜੀ ਜ਼ਿਆਦਾ ਗੀ ਹੋ ਸਕਦੀ ਹੈ, ਹੋ ਰਹੀ ਹੈ, ਪਰ ਜਿਹੜੇ ਦਰੱਖਤਾਂ ਦੀ ਘਾਟ ਹੈ ਉਹ ਸਾਨੂੰ ਹੁਣ ਆਪਣੇ ਆਪ ਹੀ ਮਹਿਸੂਸ ਹੋਣ ਲੱਗ ਗਈ, ਕਿਉਂਕਿ ਜਿਹੜੀ ਆਕਸੀਜਨ ਹੈ ਉਹ ਸਾਨੂੰ ਕੀ ਹੈ ਦਰੱਖਤਾਂ ਤੋਂ ਪ੍ਰਾਪਤ ਹੁੰਦੀ ਹੈ। ਜੇਕਰ ਦਰੱਖਤਾਂ ਤੋਂ ਆਕਸੀਜਨ ਪ੍ਰਾਪਤ ਹੁੰਦੀ ਹੈ, ਇਸ ਦੇ ਬਦਲੇ ਕੀ ਹੈ ਅਸੀਂ ਕਾਰਬਨ ਡਾਈਆਕਸਾਈਡ ਜਿਹੜੇ ਮਨੁੱਖ ਹੈ ਜਾਂ ਜਿੰਨੇ ਵੀ ਜੀਵ ਜੰਤੂ ਆ, ਉਹ ਕੀ ਹੈਗੇ ਕਾਰਬਨ ਡਾਈਆਕਸਾਈਡ ਕੀ ਆ ਉਹ ਛੱਡਦੇ ਆ। ਤਾਂ ਇਹਦਾ ਸਿੱਧਾ ਵੀ ਇਹਦਾ ਵੀ ਪ੍ਰਭਾਵ ਹੈ ਜਿਹੜਾ ਇਹ ਵੀ ਵਾਤਾਵਰਨ 'ਤੇ ਪੈਂਦਾ ਗਾ, ਕਿਉਂਕਿ ਜਿਹੜੀਆਂ ਹੋਰ ਮੰਨ ਕੇ ਚੱਲੋ ਜਿਹੜੀਆਂ ਜਿੰਨੇ ਵੀ ਸਾਧਨ ਨੇ, ਉਹ ਵੀ ਕੀ ਹੈ ਇੱਕ ਜਿਹੜੇ ਧੂੰਆਂ ਛੱਡਦੇ, ਉਹ ਵੀ ਇੱਕ ਕਹਿ ਸਕਦੇ ਹਾਂ ਕਾਰਬਨ ਡਾਈਆਕਸਾਈਡ ਨੇ, ਜਿਹੜੀਆਂ ਗੈਸਾਂ ਨੇਗੀਆਂ ਉਹ ਉਹਨਾਂ ਸਾਧਨਾਂ ਦੇ ਵਿੱਚ ਲਾਓ ਜਾਂ ਵਹੀਕਲਾਂ ਦੇ ਵਿੱਚ ਲਾਓ, ਉਹ ਨਿਕਲਦੀਆਂ ਨੇ ਅਤੇ ਵਾਤਾਵਰਨ ਨੂੰ ਪ੍ਰਦੂਸ਼ਣ ਕਰਦੀਆਂ ਨੇਗੀਆਂ। ਤਾਂ ਇਹਨੂੰ ਇੱਕ ਸਾਫ਼ ਸੁਥਰਾ ਰੱਖਣ ਦੇ ਵਾਸਤੇ ਕੀ ਹੈ ਸਾਨੂੰ ਦਰੱਖਤ ਲਗਾਉਣੇ ਹੀ ਪੈਣਗੇ।
ਜੇ ਨਾ ਲਾਏ ਤਾਂ ਸਾਨੂੰ ਕੀ ਹੈ, ਸਮਾਜ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੈ, ਇਹਦੇ ਦੂਰਗਾਮੀ ਸਿੱਟੇ ਆ, ਉਹਦੇ ਕੀ ਹੈ, ਸਾਨੂੰ ਨਤੀਜੇ ਜਿਹੜੇ ਭੁਗਤਣੇ ਪੈਣਗੇ। ਤਾਂ ਇੱਕ ਏ ਕਿਊ ਉਹ ਹੁੰਦੀ ਹੈ, ਏਅਰ ਅਸੀਂ ਕਹਿ ਸਕਦੇ ਹਾਂ ਇੰਡੈਕਸ ਹੁੰਦਾ ਗਾ ਕਿ ਹਵਾ ਨੂੰ ਮਾਪਣ ਦਾ ਇੱਕ ਜਿਹੜਾ ਯੰਤਰ ਹੁੰਦਾ, ਉਹ ਦੇਖਿਆ ਜਾਊ ਤਾਂ ਦੇਖਿਆ ਜਾਵੇ ਤਾਂ ਉਹਦੇ ਵਿੱਚ ਕੀ ਹੈ, ਸਾਨੂੰ ਜਿਹੜੀ ਹਵਾ ਉਹ ਬੜੀ ਗੰਧਲੀ ਹੋ ਜਾਂਦੀ ਹੈ ਕੁਝ ਮੰਨ ਕੇ ਚੱਲੋ ਸਮੇਂ ਦੇ ਹਿਸਾਬ ਨਾਲ। ਤਾਂ ਜਿਹੜੀ ਸ਼ੁੱਧ ਹਵਾ ਤਾਂ ਉਹ ਤਾਂ ਹੀ ਰਹਿ ਸਕਦੀ ਹੈ ਜੇਕਰ ਅਸੀਂ ਵੱਧ ਤੋਂ ਵੱਧ ਦਰੱਖਤ ਲਾਵਾਂਗੇ। ਮੀਂਹਾਂ ਦਾ ਕਾਰਨ ਆ ਜਿਹੜੀਆਂ ਮਾਨਸੂਨ ਪੌਣਾਂ ਨੇਗੀਆਂ, ਉਹਨਾਂ ਦਾ ਵੀ ਜਿਹੜਾ ਮੰਨ ਕੇ ਚੱਲੋ ਪ੍ਰਭਾਵ ਆ, ਉਹ ਵੀ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ, ਕਿਉਂਕਿ ਮਾਨਸੂਨ ਪੌਣਾਂ ਨੇਗੀਆਂ ਜਿਹੜੀਆਂ, ਉਹ ਵੀ ਲੇਟ ਆਉਣ ਦਾ ਪਾਰ ਇਹਦੇ ਵਿੱਚ ਪੰਜਾਬ ਦੇ ਵਿੱਚ ਵੱਡਾ ਕਾਰਨ ਆ ਜਿਹੜਾ, ਉਹ ਵੀ ਵਾਤਾਵਰਨ ਬਦਲਾਅ ਜਿਹੜਾ ਉਹਦੇ ਕਾਰਨ ਹੋਇਆ। ਤਾਂ ਸਾਰੇ ਦੇ ਆਪਾਂ ਕਹਿ ਸਕਦੇ ਹਾਂ ਪੰਜਾਬ ਦੇ ਜਾਂ ਪਿੰਡਾਂ ਦੇ ਜਾਂ ਜਿੱਥੇ ਤੱਕ ਇਹ ਮੇਰੀ ਵੀਡੀਓ ਨੂੰ ਜਿਹੜਾ ਵੀ ਸੁਣਦਾ, ਉਹਨੂੰ ਇਹ ਵੀਡੀਓ ਨੂੰ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਕਿ ਲੋਕ ਵੱਧ ਤੋਂ ਵੱਧ ਦਰੱਖਤ ਲਗਾ ਕੇ ਆਪਣਾ ਸਮਾਜ ਹੈ, ਆਪਣਾ ਜਿਹੜਾ ਵਾਤਾਵਰਨ ਆ, ਉਹਨੂੰ ਅਸੀਂ ਸੰਭਾਲ ਸਕੀਏ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਦੋਸਤੋ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਅੱਗੇ ਮਿਲਾਂਗੇ ਹੋਰ ਵੀਡੀਓ ਲਈ, ਧੰਨਵਾਦ। ਹੋਰ ਵੀਡੀਓ ਕੋਈ ਆਪਾਂ ਲੈ ਕੇ ਆਵਾਂਗੇ ਜਿਹਦੇ ਵਿੱਚ ਕੋਈ ਨਵੀਂ ਜਾਣਕਾਰੀ ਹੋਈ ਤਾਂ ਉਹ ਵੀ ਤੁਹਾਨੂੰ ਕੀ ਅਸੀਂ ਜਾਣਕਾਰੀ ਉਪਲਬਧ ਕਰਾਵਾਂਗੇ ਜਿੰਨੀ ਕੁ ਹੋ ਸਕੀ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਦੁਬਾਰਾ ਫੇਰ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਲੋਕਾਂ ਤੱਕ ਇਹ ਜਿਹੜਾ ਸੁਨੇਹਾ ਮੇਰਾ ਜਾਵੇ। ਧੰਨਵਾਦ।